ਕਾਲਾ ਢਿੱਲੋਂ ਦੇ ਕਾਂਗਰਸ ਪਾਰਟੀ ਦੇ ਹੱਕ ਵਿੱਚ ਝੰਡੇ ਚੱਕ ਕੇ ਅੱਜ ਸੜਕੋ ਸੜਕੀ ਹੋਏ ਵੇ ਸੀ। ਇੰਨਾ ਕੁ ਜ਼ਿਆਦਾ ਸਾਡਾ ਅੱਜ ਮਾਹੌਲ ਤੁਸੀਂ ਦੇਖਿਆ ਲੰਬਾ ਹੋਇਆ। ਕੋਈ ਮਠਿਆਈ ਲੈ ਕੇ ਖੜਾ ਹੈ, ਕੋਈ ਫੁੱਲ ਲੈ ਕੇ ਖੜਾ ਹੈ। ਸੋ ਲੋਕਾਂ ਸੀ ਵੀ ਸਾਡੀ ਲੜਾਈ ਹੈ, ਸਾਡੀ ਲੜਾਈ। ਸੋ ਅੱਜ ਮੈਨੂੰ ਜਿੱਤ ਐਲਾਨ ਕਰਤਾ ਲੋਕਾਂ ਨੇ। ਮੈਂ ਵਰਕਰ ਨੂੰ ਕੱਲੇ ਕੱਲੇ ਬਰਨਾਲੇ ਦੇ ਵੋਟਰ ਨੂੰ ਇਹ ਬੇਨਤੀ ਕਰੂੰਗਾ ਵੀ ਆਪਣੀ ਦੋ ਦਿਨ ਹੁਣ ਪੂਰਾ ਪਹਿਰਾ ਦੇ ਕੇ ਹੁਣ ਲੜਾਈ ਦਾ ਸਾਰਾ ਦਾਰੋਮਦਾਰ ਤੁਹਾਡੇ ਮੋਢਿਆਂ ਤੇ ਹੈ। ਸਰਕਾਰ ਨੂੰ ਅੱਜ ਸੁਨੇਹਾ ਦੇਣ ਦਾ ਮੌਕਾ ਤੁਹਾਡੇ ਮੋਢਿਆਂ ਤੇ ਹੈ।
ਪੰਜਾਬ 'ਚ ਹੋ ਰਹੀਆਂ ਚਾਰ ਜਿਮਨੀ ਚੋਣਾਂ ਤੇ ਇਹਨਾਂ ਚਾਰਾਂ ਦੇ ਵਿੱਚੋਂ ਬਰਨਾਲਾ ਬੜੀ ਅਹਿਮ ਚੋਣ ਬਣ ਚੁੱਕੀ ਹੈ। ਅੱਜ ਚੋਣਾਂ ਦਾ ਚੋਣ ਪ੍ਰਚਾਰ ਦਾ ਆਖਰੀ ਦਿਨ ਸੀ। ਕਾਂਗਰਸ ਨੇ ਆਪਣਾ ਰੋਡ ਸ਼ੋਅ ਕੱਢ ਕੇ ਤੇ ਬਾਕੀ ਪਾਰਟੀਆਂ ਨੇ ਆਪਣਾ ਰੋਡ ਸ਼ੋਅ ਕੱਢ ਕੇ ਹੰਭਲਾ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਇਸ ਸਮੇਂ ਸਾਡੇ ਨਾਲ ਕਾਂਗਰਸ ਦੇ ਸੀਨੀਅਰ ਆਗੂ ਤੇ ਬੀਬੀ ਰਜਿੰਦਰ ਕੌਰ ਭੱਠਲ ਦੇ ਸੁਪੁੱਤਰ ਤੇ ਇਸ ਹਲਕੇ ਦੇ ਨਾਲ ਉਹਨਾਂ ਦਾ ਖਾਸ ਸੰਬੰਧ ਹੈ, ਇਸ ਹਲਕੇ ਦੇ ਉਹ ਦੋਹਤੇ ਨੇ ਬਾਈ ਰਾਹੁਲ ਸਿੱਧੂ ਹੋਣੀ, ਉਹਨਾਂ ਨਾਲ ਗੱਲ ਕਰਦੇ ਆ। ਬਾਈ, ਕਿਵੇਂ ਦੇਖਦੇ ਹੋ ਅੱਜ ਪ੍ਰਚਾਰ ਕਿਸ ਮਾਹੌਲ 'ਚ ਜਾ ਚੁੱਕਿਆ?
ਰਿੰਦਰ ਜੀ, ਅੱਜ ਤਾਂ ਮੈਨੂੰ ਲੱਗਦਾ ਜੋ ਪ੍ਰਚਾਰ ਕਲੀਅਰ ਹੀ ਹੋ ਚੁੱਕਿਆ ਹੈ। ਪੂਰਾ ਦਾ ਪੂਰਾ ਬਰਨਾਲਾ ਹਲਕਾ ਅੱਜ ਸੜਕਾਂ ਤੇ ਕਾਲਾ ਢਿੱਲੋਂ ਦੇ ਕਾਂਗਰਸ ਪਾਰਟੀ ਦੇ ਹੱਕ ਵਿੱਚ ਝੰਡੇ ਚੱਕ ਕੇ ਅੱਜ ਸੜਕੋ ਸੜਕੀ ਹੋਏ ਵੇ ਸੀ। ਇੰਨਾ ਕੁ ਜ਼ਿਆਦਾ ਸਾਡਾ ਅੱਜ ਮਾਹੌਲ ਤੁਸੀਂ ਦੇਖਿਆ ਲੰਬਾ ਹੋਇਆ, ਕਿਉਂਕਿ ਲੋਕ ਆਪ ਆ ਮਾਰਕੀਟਾਂ ਚੋਂ, ਦੁਕਾਨਦਾਰ ਵੀ ਨਹੀਂ ਇੱਥੇ ਨਹੀਂ ਖਤਮ ਕਰਨਾ ਪ੍ਰੋਗਰਾਮ, ਅੱਗੇ ਆਓ, ਅਸੀਂ ਕੋਈ ਮਠਿਆਈ ਲੈ ਕੇ ਖੜਾ, ਕੋਈ ਫੁੱਲ ਲੈ ਕੇ ਖੜਾ। ਸੋ ਲੋਕਾਂ ਸੀ ਵੀ ਸਾਡੀ ਲੜਾਈ ਹੈ, ਸਾਡੀ ਲੜਾਈ। ਸੋ ਅੱਜ ਮੈਨੂੰ ਜਿੱਤ ਐਲਾਨ ਕਰਤਾ ਲੋਕਾਂ ਨੇ।
ਪਰ ਆਮ ਆਦਮੀ ਪਾਰਟੀ ਤਾਂ ਕਹਿੰਦੀ ਹੈ ਕਿ ਸਾਡਾ ਤਾਂ ਇਹ ਕੈਪੀਟਲ ਹੈ ਹਲਕਾ, ਜਿਹੜਾ ਬਰਨਾਲਾ ਹਲਕਾ ਜਿਹੜਾ ਸਾਡੀ ਰਾਜਧਾਨੀ ਹੈ, ਪਰ ਤੁਸੀਂ ਕਹਿੰਦੇ ਹੋ ਕਿ ਸਾਡਾ ਤਾਂ ਸਿਰਫ ਐਲਾਨ ਹੋਣਾ ਹੀ ਬਾਕੀ ਹੈ।
ਦੇਖੋ, ਆਮ ਆਦਮੀ ਪਾਰਟੀ ਜਦੋਂ ਇਹੋ ਜਿਹੀ ਗੱਲਾਂ ਕਰਦੀ ਹੈ ਨਾ, ਸਾਡੀ ਰਾਜਧਾਨੀ ਹੈ, ਤਾਂ ਆਮ ਆਦਮੀ ਪਾਰਟੀ ਇਹ ਭੁੱਲ ਜਾਂਦੀ ਹੈ ਵੀ ਉਹਦੇ ਨਾਲ ਨਾਲ ਇਹ ਉਹ ਧਰਤੀ ਹੈ ਜਿਹਨੇ ਹਮੇਸ਼ਾ ਇਨਕਲਾਬ ਨੂੰ ਜਨਮ ਦਿੱਤਾ ਹੈ, ਜਿਹਨੇ ਲਹਿਰਾਂ ਨੂੰ ਜਨਮ ਦਿੱਤਾ ਹੈ, ਜਿਹਨੇ ਜ਼ਬਰ ਦੇ ਖਿਲਾਫ, ਗੰਦ ਦੇ ਖਿਲਾਫ ਹਮੇਸ਼ਾ ਲੜਾਈ ਲੜੀ ਹੈ। ਇਹ ਉਹ ਧਰਤੀ ਹੈ ਜਿੱਥੋਂ ਸ਼ੁਰੂਆਤ ਹੁੰਦੀ ਹੈ। ਸੇਵਾ ਸਿੰਘ ਠੀਕਰੀ ਵਾਲੇ ਦੀ ਧਰਤੀ ਹੈ, ਹੀਰਾ ਸਿੰਘ ਭੱਠਲ ਦੀ ਧਰਤੀ ਹੈ, ਹਰਦਿੱਤ ਸਿੰਘ ਭੱਠਲ ਦੀ ਧਰਤੀ ਹੈ। ਸੋ ਜਿਹੜਾ ਇਹ ਆਮ ਆਦਮੀ ਪਾਰਟੀ ਨੇ ਲੋਕਾਂ ਨਾਲ ਧੋਖਾ ਕਰਕੇ ਜ਼ਬਰ ਦੀ ਸਰਕਾਰ ਚਲਾ ਰਹੇ ਸੀ ਨਾ, ਜਿਹੜਿਆਂ ਨੂੰ ਲੱਗਦਾ ਵੀ ਸਾਰੀਆਂ ਜਿਮਣੀਆਂ ਚੋਣਾਂ 'ਚ ਅਸੀਂ ਧੱਕਾ ਕਰਕੇ, ਲੁੱਟ ਕੇ, ਕੁੱਟ ਕੇ, ਲੋਕਾਂ ਨੂੰ ਦਬਾ ਕੇ ਜਿੱਤਦੇ ਆਏ ਸੀਗੇ, ਉਹਨੂੰ ਠੱਲ ਵੀ ਐਸੇ ਬਰਨਾਲੇ ਦੀ, ਐਸੇ ਸੰਗਰੂਰ ਜਿਹੜਾ ਪੁਰਾਣਾ ਸਾਡਾ ਜ਼ਿਲ੍ਹਾ ਹੁੰਦਾ ਸੀ, ਲੋਕ ਸਭਾ ਸੰਗਰੂਰ ਹੈ, ਇਹ ਉਸੇ ਜੰਗਜੂ ਲੋਕਾਂ ਦੀ ਧਰਤੀ ਹੈ, ਉੱਥੋਂ ਹੀ ਠੱਲ ਪਊਗੀ, ਇਹ ਭੁੱਲ ਜਾਂਦੇ ਆ।
ਤੁਹਾਡਾ ਵੀ ਬੀਬੀ ਜੀ ਇੱਥੋਂ ਖੁਦ ਐਮ ਐਲ ਏ ਵੀ ਰਹੇ ਇਸ ਹਲਕੇ ਤੋਂ, ਉਸ ਹਲਕੇ ਦਾ ਵੱਡਾ ਹਿੱਸਾ ਵੀ ਇਸ ਹਲਕੇ ਦੇ ਵਿੱਚ ਆਉਂਦਾ, ਪਰ ਇੱਕ ਚੀਜ਼ ਨੋਟ ਕੀਤੀ ਗਈ ਕਿ ਤੁਹਾਡੀ ਸਰਗਰਮੀ, ਖਾਸ ਤੌਰ ਤੇ ਬੀਬੀ ਜੀ ਦੀ ਸਰਗਰਮੀ ਉਨੀ ਨੋਟ ਨਹੀਂ ਹੋਈ।
ਨਹੀਂ ਨਹੀਂ, ਇਹ ਕੋਈ ਇਹੋ ਜਿਹੀ ਗੱਲ ਨਹੀਂ। ਦੇਖੋ, ਮੈਂ ਫਰੋਮ ਡੇ ਵਨ ਇੱਥੇ ਕੰਮ ਕਰ ਰਿਹਾ, ਮੇਰਾ ਕਜ਼ਨ ਗੁਰੀ ਇੱਥੇ ਆਪਣਾ ਭੱਠਲਾਂ ਦੇ ਵਿੱਚ ਕੰਮ ਕਰ ਰਿਹਾ। ਸਾਡੀ ਸਾਡੀ ਜਿੰਨਾ ਪੁਰਾਣੀ ਟੀਮ ਹੈ, ਨੋ ਡਾਊਟ ਸਾਡਾ ਵੱਡਾ ਹਲਕਾ, ਸਾਡਾ ਵੱਡਾ ਚੰਕ ਇੱਥੇ ਪੈਂਦਾ, ਚਾਲੀ ਪੰਤਾਲੀ ਹਜ਼ਾਰ ਵੋਟ ਜਿਹੜੀ ਪੁਰਾਣਾ ਧਨੌਲਾ ਹਲਕਾ ਹੁੰਦਾ ਸੀ ਉਹਦੀ ਪੈਂਦੀ ਹੈ। ਜਿੰਨੇ ਆ ਸਾਡੇ ਪਿੰਡ ਹੋ ਗਏ, ਕੱਟੂ ਹੋ ਗਿਆ, ਬਡਬਰ ਹੋ ਗਿਆ, ਭੱਠਲਾਂ ਹੋ ਗਿਆ, ਭੈਣੀ ਹੋ ਗਿਆ। ਮੈਂ ਖੁਦ ਭੈਣੀ ਦੇ ਵਿੱਚ ਬੈਠਾ, ਸਾਰੇ ਪਿੰਡਾਂ ਦੇ ਵਿੱਚ ਜਾ ਕੇ ਆਇਆ। ਬੀਬੀ ਜੀ ਬੀਇੰਗ ਸੀਨੀਅਰ ਲੀਡਰ ਜਦੋਂ ਕੋਈ ਮੇਜਰ ਕੋਈ ਫੰਕਸ਼ਨ ਹੁੰਦਾ, ਕੋਈ ਚੀਜ਼ ਹੁੰਦੀ ਹੈ, ਉੱਥੇ ਸ਼ਿਰਕਤ ਕਰਦੇ ਆ ਹਮੇਸ਼ਾ। ਤੁਸੀਂ ਖਹਿਰਾ ਸਾਹਿਬ ਦੀ ਕੈਂਪੇਨ 'ਚ ਵੀ ਦੇਖਿਆ ਹੋਣਾ, ਔਨ ਗਰਾਊਂਡ ਅਸੀਂ ਜਾ ਕੇ ਕੰਮ ਕਰਦੇ ਸੀ ਤੇ ਜਦੋਂ ਕੋਈ ਮੇਜਰ ਹੁੰਦਾ ਸੀ ਉੱਥੇ ਬੀਬੀ ਜੀ ਆਉਂਦੇ ਸੀ। ਸੋ ਉਸੇ ਤਰੀਕੇ ਨਾਲ ਔਨ ਗਰਾਊਂਡ ਮੈਂ ਗਿਆ ਤੇ ਮੈਨੂੰ ਲੱਗਦਾ ਭੈਣੀ ਦੇ ਵਿੱਚ ਜਿਵੇਂ ਮੇਰੀ ਡਿਊਟੀ ਸੀ, ਪਰ ਉਸ ਤੋਂ ਇਲਾਵਾ ਜਿੰਨੇ ਸਾਡੇ ਪੁਰਾਣੇ ਪਿੰਡ ਸੀਗੇ, ਭੱਠਲਾ ਵੀ ਗਿਆ ਆਪਦੇ ਨਾਨਕੇ ਪਿੰਡ, ਘੱਟੂ ਵੀ ਗਿਆ, ਤੇ ਹਰੇਕ ਪਿੰਡ ਨੇ ਇਹੀ ਮੈਨੂੰ ਮਹਿਸੂਸ ਕਰਾਇਆ ਵੀ ਭਾਈ ਸਾਡਾ ਭਾਣਜਾ ਆ ਗਿਆ, ਸਾਡਾ ਨਾਨਕਾ ਆ ਗਿਆ, ਸਾਡਾ ਪਰਿਵਾਰ ਆ ਗਿਆ। ਸੋ ਅੱਜ ਫਾਈਨਲੀ ਜਦੋਂ ਰੋਡ ਸ਼ੋਅ ਸੀਗਾ, ਕੱਲ ਪ੍ਰਤਾਪ ਸਿੰਘ ਬਾਜਵਾ ਜੀ ਦੇ ਨਾਲ ਪ੍ਰੋਗਰਾਮ ਸੀਗਾ, ਉਸ ਨੂੰ ਆ ਕੇ ਜਿਹੜੀ ਕਨਕਲੂਜਨ, ਜਿਵੇਂ ਇੱਕ ਮਾਂ ਦਾ ਆਸ਼ੀਰਵਾਦ ਹੁੰਦਾ ਫਾਈਨਲੀ ਵੀ ਮੁੰਡਿਆਂ ਨੇ ਮਿਹਨਤ ਕਰਕੇ ਕੰਮ ਸਿਰੇ ਲਾ ਲਿਆ, ਬੇਬੇ ਦੀ ਗਾਈਡੈਂਸ ਸੀ, ਤੇ ਅੱਜ ਬੇਬੇ ਨੇ ਆ ਕੇ ਆਸ਼ੀਰਵਾਦ ਦੇ ਕੇ ਅੱਜ ਤੁਸੀਂ ਦੇਖੋਗੇ ਸਾਰਾ ਰੋਡ ਸ਼ੋਅ ਉਹਨਾਂ ਨੇ ਨਾਲ ਕਢਾਇਆ। ਹਾਲਾਂਕਿ ਖੜਨਾ ਔਖਾ ਸੀਗਾ, ਬੈਠ ਕੇ ਕਢਾਇਆ ਉਹਨਾਂ ਨੇ ਤੇ ਕਢਾ ਕੇ ਉਸ ਤੋਂ ਬਾਅਦ ਕਨਕਲੂਡ ਬੀਬੀ ਭੱਠਲ ਕਰਾ ਕੇ ਗਏ। ਸੋ ਇਹ ਐਵੇਂ ਗੱਲਾਂ ਅਫਵਾਹਾਂ ਫੈਲਾਉਣ ਵਾਲੀਆਂ ਹੁੰਦੀਆਂ, ਬੀਬੀ ਭੱਠਲ ਹਰ ਥਾਂ ਤੇ ਕੈਂਪੇਨ ਦੇ ਨਾਲ ਨੇ।
ਸਰਕਾਰ ਨੇ ਇਹ ਚੋਣਾਂ ਜਿਹੜੀਆਂ ਨੇ ਆਪਣੇ ਕੰਮ ਦੇ ਆਧਾਰ ਤੇ ਲੜੀਆਂ, ਪਰ ਆਮ ਆਦਮੀ ਪਾਰਟੀ ਬਰਨਾਲੇ 'ਚ ਖਿੰਡਦੀ ਜੀ ਨਜ਼ਰ ਆਈ ਹੈ।
ਸਰਕਾਰ ਨੇ ਚੋਣਾਂ ਕੰਮ ਦੇ ਆਧਾਰ ਤੇ ਲੜੀਆਂ, ਇਹ ਤਾਂ ਕਿਤੇ ਨਜ਼ਰ ਨਹੀਂ ਆਇਆ ਵੀਰੇ। ਕਹਿੰਦੇ ਜ਼ਰੂਰ ਨੇ ਗੱਲਾਂ ਵੀ ਅਸੀਂ ਕੰਮ ਕਰਤੇ, ਅਸੀਂ ਆਹ ਕਰਤੇ, ਪਰ ਉਹ ਕੰਮ ਪਿੰਡਾਂ 'ਚ ਨਜ਼ਰ ਤਾਂ ਆ ਨਹੀਂ ਨਾ ਰਹੇ। ਜੇ ਕੰਮ ਦੇ ਆਧਾਰ ਤੇ ਲੜੀਆਂ ਹੁੰਦੀਆਂ ਤਾਂ ਇਹਨਾਂ ਨੂੰ ਤਿਗੜਮਬਾਜ਼ੀਆਂ ਦੇ ਵਿੱਚ ਪੈਣ ਦੀ ਲੋੜ ਨਹੀਂ ਸੀ, ਜਿਸ ਤਰੀਕੇ ਨਾਲ ਕਰਦੇ ਸੀ। ਜਿਸ ਤਰੀਕੇ ਨਾਲ ਮੈਨੂੰ ਤਾਂ ਪਤਾ ਲੱਗਿਆ ਵੀ ਕਈ ਵਿਚਾਰੇ ਸਮਾਜ ਸੇਵੀਆਂ ਨੂੰ ਵੀ ਰਾਜਨੀਤਿਕ ਇਨਸਾਨ ਬਣਾਤਾ। ਯਾਰ ਤੁਹਾਨੂੰ ਮਾੜਾ ਜਿਹਾ ਸ਼ਰਮ ਕਰ ਲਓ ਯਾਰ, ਕੋਈ ਸਮਾਜ ਸੇਵਾ ਜਿਹੜੀ ਹੁੰਦੀ ਹੈ, ਲੋਕਾਂ ਦਾ ਭਲਾ ਹੁੰਦਾ, ਉਹ ਜਾਤ ਪਾਤ ਧਰਮ ਰਾਜਨੀਤੀ ਤੋਂ ਉੱਪਰ ਉੱਠ ਕੇ ਹੁੰਦਾ। ਪਰ ਤੁਸੀਂ ਆਪਦੀ ਡੈਸਪਰੇਸ਼ਨ ਦੇ ਵਿੱਚ ਇੱਕ ਇਸ ਤਰੀਕੇ ਨਾਲ ਜਿਹੜੇ ਕੋਈ ਸਮਾਜ ਦੀ ਲੋਕਾਂ ਦੀ ਸੇਵਾ ਕਰਨ ਵਾਲੇ ਉਹਨਾਂ ਨੂੰ ਵੀ ਇੱਥੇ ਖਿੱਚ ਕੇ ਲੈ ਕੇ ਆ ਕੇ ਤੁਸੀਂ ਪੋਲੀਟੀਕਲ ਕਰ ਰਹੇ ਹੋ। ਜੇ ਤੁਸੀਂ ਕੰਮ ਦੇ ਆਧਾਰ ਤੇ ਲੜੇ ਹੋ ਤਾਂ ਕੰਮ ਦਿਖਾਉਂਦੇ ਆਪਦੇ। ਦੇਖੋ, ਕੱਲਾ ਇਹ ਕਹਿਣਾ ਪਿੰਡਾਂ 'ਚ ਪੈਸਾ ਬੜਾ ਆਇਆ, ਪਿੰਡਾਂ 'ਚ ਕੰਮ ਬੜੇ ਹੋਏ, ਉਹਦੀ ਬਜਾਏ ਯਾਰ ਤੁਸੀਂ ਬੈਟਰ ਹੁੰਦਾ ਆਪਦੇ ਕੰਮਾਂ ਦੀਆਂ ਫੋਟੋਆਂ ਲੈ ਕੇ ਜਾਂਦੇ ਨਾ ਵੀ ਆ ਜੀ ਅਸੀਂ ਦਸ ਕਾਲਜ ਬਣਾਏ ਨੇ, ਹੁਣ ਅਸੀਂ ਲਹਿਰੇ ਦੇ ਵਿੱਚ ਸੱਤ ਕਾਲਜ ਬਣਾਏ ਆ, ਖੜੇ ਦਿਖਦੇ ਆ ਨਾ ਬਿਲਡਿੰਗਾਂ। ਅਕਾਲੀਆਂ ਨੇ ਉਸ ਤੋਂ ਬਾਅਦ ਝਾੜੂ ਵਾਲਿਆਂ ਨੇ ਬੰਦ ਕਰਤੇ, ਉਹ ਵੀ ਲੋਕਾਂ ਨੂੰ ਦਿਖਦੇ ਆ। ਅਸੀਂ ਸੱਤ ਪੁਲ ਬਣਾਏ, ਖੜੇ ਦਿਖਦੇ ਆ ਨਾ। ਸੋ ਕੰਮ ਕਾਗਜ਼ਾਂ 'ਚ ਨਹੀਂ ਹੋਣਾ ਚਾਹੀਦਾ। ਪੈਸਾ ਲਿਆਉਣਾ ਲਈ ਲੋਕਾਂ ਨੇ ਤੁਹਾਨੂੰ ਚੁਣਿਆ ਨਹੀਂ, ਲੋਕ ਕਹਿੰਦੇ ਉਸ ਪੈਸੇ ਨਾਲ ਬਣਾਇਆ ਕੀ ਉਹ ਦਿਖਾਓ। ਉਹ ਨਜ਼ਰ ਕਿਤੇ ਔਨ ਗਰਾਊਂਡ ਆ ਨਹੀਂ ਰਿਹਾ, ਤਾਂ ਹੀ ਲੋਕ ਇਹਨਾਂ ਦਾ ਘੋਗਾ ਚਿੱਤ ਕਰਨ ਲਈ ਤਿਆਰ ਬੈਠੇ ਆ। ਨੰਬਰ ਇੱਕ। ਨੰਬਰ ਦੋ, ਕੰਮ ਦੇ ਨਾਲ ਨਾਲ ਬਈ ਜੋ ਅੱਜ ਮਾਹੌਲ ਪੰਜਾਬ ਦਾ ਬਣਿਆ ਵਾ ਯਾਰ, ਅਸੀਂ ਕੰਮ ਤੋਂ ਕੀ ਲੈਣਾ ਜੇ ਸਾਡੀਆਂ ਨੌਜਵਾਨੀ ਤਾਂ ਮਰੀ ਜਾ ਰਹੀ ਹੈ, ਸਾਡੇ ਮਾਵਾਂ ਨੂੰ ਇਹ ਡਰ ਹੈ ਵੀ ਜਵਾਕ ਪਤਾ ਨਹੀਂ ਘਰੇ ਮੁੜ ਕੇ ਆਊਗਾ ਕਿ ਨਹੀਂ ਆਊਗਾ, ਸਾਡਾ ਕਿਸਾਨ ਮੰਡੀਆਂ 'ਚ ਰੁਲੀ ਜਾ ਰਿਹਾ। ਤੁਸੀਂ ਕਹਿੰਦੇ ਹੋ ਅਸੀਂ ਲਾਈਟ ਦੇਤੀ, ਲਾਈਟ ਦੇਤੀ, ਲਾਈਟ ਦਾ ਕੀ ਕਰਨਾ ਜੇ ਉਹ ਲਾਈਟ ਨਾਲ ਉਗਾਈ ਵੀ ਫਸਲ ਹੀ ਨਹੀਂ ਸਾਡੀ ਵਿਕਣੀ, ਸਾਨੂੰ ਘਾਟੇ ਪੈ ਜਾਣੇ। ਸੋ ਇਹ ਵੀ ਇੱਕ ਬਹੁਤ ਵੱਡਾ ਇਸ਼ੂ ਹੈ ਜਿਹੜਾ ਲੋਕ ਇਹਨਾਂ ਘੋਗਾ ਚਿੱਤ ਕਰਨਗੇ।
ਬਰਨਾਲੇ ਦੇ ਅੰਦਰ ਇੱਕ ਚੀਜ਼ ਬੜੀ ਸਪਸ਼ਟ ਜੀ ਨਜ਼ਰ ਆਈ ਕਿ ਆਮ ਆਦਮੀ ਪਾਰਟੀ ਦੋ ਫਾੜ ਹੈ, ਪਰ ਕਾਂਗਰਸ ਇਹ ਇਲਜ਼ਾਮ ਲਾਉਂਦੀ ਹੈ ਕਿ ਭਗਵੰਤ ਮਾਨ ਗੁਰਦੀਪ ਬਾਠ ਦੀ ਸਪੋਰਟ ਕਰ ਰਹੇ ਨੇ, ਯਾਨੀ ਕਿ ਕੇਜਰੀਵਾਲ ਦਾ ਕੈਂਡੀਡੇਟ ਹੋਰ ਹੈ, ਭਗਵੰਤ ਮਾਨ ਦਾ ਹੋਰ ਹੈ। ਇਹ ਕਾਂਗਰਸ ਦੇ ਇਲਜ਼ਾਮ 'ਚ ਕੀ ਸੱਚਾਈ ਹੈ?
ਇਹ ਤਾਂ ਜੀ ਦੇਖੋ ਹੈ ਹੀ ਹੈ, ਇਹ ਦੋਹਰੀ ਸਰਕਾਰ ਹੈ, ਇਹਦੇ ਸੀਐਮ ਵੀ ਦੋ ਨੇ, ਠੀਕ ਹੈ ਨਾ। ਸਰਕਾਰ ਦੀ ਜਿਹੜੀ ਵਾਗਡੋਰ ਹੈ ਉਹ ਭਗਵੰਤ ਮਾਨ ਸਾਹਿਬ ਕਹਿੰਦੇ ਆ ਮੇਰੇ ਹੱਥ 'ਚ ਹੈ, ਦਿੱਲੀ ਵਾਲੇ ਕਹਿੰਦੇ ਆ ਮੇਰੇ ਹੱਥ 'ਚ ਹੈ। ਉਹੀ ਚੀਜ਼ ਥੱਲੇ, ਕਿਉਂਕਿ ਕਹਿੰਦੇ ਨੇ ਜਿਹੇ ਜੀ ਕੋਕੋ ਉਹੇ ਜੀ ਕੋਕੋ ਦੇ ਬੱਚੇ ਆ। ਹੁਣ ਪਿੱਛੇ ਪੰਚਾਇਤਾਂ ਵੇਲੇ ਵੀ ਮੈਂ ਤਾਂ ਇਹੀ ਕਿਹਾ ਸੀ ਵੀ ਲੋਕ ਰੌਲਾ ਪਾ ਰਹੇ ਸੀ ਜੀ ਕਾਂਗਰਸੀਆਂ ਨੂੰ ਅਕਾਲੀਆਂ ਨੂੰ ਪਾਰਟੀ ਸ਼ਾਮਲ ਕਰਕੇ ਉਹਨਾਂ ਸਾਡੀ ਨਾਲ ਧੱਕਾ ਕਰਿਆ। ਮੈਂ ਉਹਨਾਂ ਨੂੰ ਯਾਦ ਕਰਾਇਆ, ਮੈਂ ਕਿਹਾ ਭਰਾਵਾ, ਜਦੋਂ ਐਮਐਲਏ ਤੇ ਐਮਪੀ ਦੀ ਇਲੈਕਸ਼ਨਾਂ ਦੇ ਵਿੱਚ ਇਹੀ ਤੁਹਾਡੀ ਲੀਡਰਸ਼ਿਪ ਕਰ ਰਹੀ ਸੀ ਵੀ ਅਕਾਲੀ ਤੇ ਕਾਂਗਰਸੀਆਂ ਨੂੰ ਦੂਜਿਆਂ ਨੂੰ ਲਿਆ ਕੇ ਸ਼ਾਮਲ ਕਰਕੇ, ਤਕੜੇ ਲੋਕਾਂ ਨੂੰ ਸ਼ਾਮਲ ਕਰਕੇ ਟਿਕਟਾਂ ਦੇ ਰਹੀ ਸੀ, ਰਾਜ ਸਭਾ 'ਚ ਧਨਾੜਾ ਨੂੰ ਵੇਚ ਰਹੀ ਸੀ, ਉਦੋਂ ਆਪਾਂ ਵਰਕਰਾਂ ਨੇ ਆਵਾਜ਼ ਨਹੀਂ ਉਠਾਈ। ਤੇ ਅੱਜ ਉਹੀ ਚੀਜ਼ ਥੱਲੇ ਜਦੋਂ ਹਲਕੇ ਇੰਚਾਰਜ ਉਹੇ ਜਿਹੇ ਨੇ ਤਾਂ ਉਹ ਹਲਕੇ ਇੰਚਾਰਜਾਂ ਨੇ ਅੱਗੇ ਪਿੰਡਾਂ ਦੇ ਵਿੱਚ ਵੀ ਉਹੀ ਕਰਤਾ। ਸੋ ਜਿਹੇ ਜਿਹੀ ਕੋਕੋ ਉਹੇ ਜਿਹੇ ਕੋਕੋ ਦੇ ਬੱਚੇ, ਉੱਪਰ ਵੀ ਦੋ ਫਾੜ ਨੇ, ਥੱਲੇ ਵੀ ਦੋ ਫਾੜ ਨੇ।
ਤਾਂ ਇਹ ਸਨ ਬਾਈ ਰਾਹੁਲ ਸਿੱਧੂ। ਹੋਰ ਕਾਂਗਰਸੀ ਵਰਕਰ ਖੜੇ। ਬਾਈ ਹਰਦੀਪ, ਕਿਵੇਂ ਦੇਖਦੇ ਹੋ ਇਲੈਕਸ਼ਨ ਦੇ ਸਾਰੇ?
ਬਾਈ ਜੀ, ਬੜਾ ਵਧੀਆ। ਜਿਹੜਾ ਕਾਲੇ ਦਾ ਨਾ ਇੱਕ ਫੇਸ ਹੈ ਪਰਸਨਲੀ, ਉਹਦੇ ਫੇਸ ਨੂੰ ਵੀ ਲੋਕੀ ਬੜਾ ਲਾਈਕ ਕਰਦੇ ਆ ਜੀ। ਬੜਾ ਸਾਫ ਸਵੀ ਦਾ ਬੰਦਾ ਹੈ। ਇੱਕ ਅਸੀਂ ਹੋਰ ਵੀ ਦੇਖਿਆ ਜੀ ਕਾਲੇ ਦਾ ਜਿਹੜੀ ਪੋਜ਼ੀਟਿਵ ਪੁਆਇੰਟ ਹੈ, ਕਾਲੇ ਦਾ ਭਰਾ ਇੱਕ ਸੀਰਾ ਬਾਈ ਹੈ ਨਾ ਜੀ, ਉਹਦਾ ਜਦੋਂ ਕਿਤੇ ਅਸੀਂ ਲੋਕਾਂ ਕੋਲੇ ਵੋਟ ਨੂੰ ਜਾਂਦੇ ਹਾਂ ਨਾ ਜੀ, ਹਰ ਇੱਕ ਇਨਸਾਨ ਸਾਨੂੰ ਇਹ ਗੱਲ ਕਹਿੰਦਾ ਕਿ ਸੀਰੇ ਦਾ ਯਾਰ ਸਾਡੇ ਤੇ ਕਰਜ਼ ਹੈ, ਉਹ ਕਰਜ਼ ਉਤਾਰਨ ਦਾ ਟਾਈਮ ਆ ਗਿਆ। ਇਸ ਕਰਕੇ ਪੋਜ਼ੀਟਿਵ ਹੈ ਜੀ ਸਾਰਾ ਕੁਝ ਬਹੁਤ ਵਧੀਆ, ਮਤਲਬ ਜਿੱਤ ਯਕੀਨੀ ਹੈ ਇਸ ਗੱਲ ਤੇ ਬਾਈ ਦੀ। ਹਾਂਜੀ।
ਐਮਐਲਏ ਰਹੇ ਨੇ ਇਹਨਾਂ ਦੇ ਪਿਤਾ ਧਨੌਲੇ ਤੋਂ, ਉਹੀ ਹਲਕਾ, ਲਗਭਗ ਚਾਲੀ ਪੰਤਾਲੀ ਪਿੰਡ ਆ ਜਿਹੜੇ ਇਸ ਹਲਕੇ ਚ ਆਉਂਦੇ ਆ ਧਨੌਲੇ ਹਲਕੇ ਦੇ। ਬਾਈ, ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਕਹਿਣਾ ਚਾਹੁੰਦਾ ਜੀ ਕਿ ਜੋ ਪਿਛਲੇ ਦੋ ਸਾਲ ਤੋਂ ਸਰਕਾਰ ਬਣੀ ਹੈ, ਨਾ ਹੀ ਤਾਂ ਕਿਸੇ ਪਿੰਡ ਨੂੰ ਕੋਈ ਸੜਕ ਬਣੀ ਹੈ। ਤੁਸੀਂ ਸਾਡੀ ਭੱਠਲ ਵਾਲੀ ਸੜਕ ਤੇ ਚਲੇ ਜਾਓ, ਕੱਟੂ ਵਾਲੀ ਸੜਕ ਤੇ ਚਲੇ ਜਾਓ, ਭੈਣੀ ਵਾਲੀ ਸੜਕ ਤੇ ਚਲੇ ਜਾਓ, ਮੈਂ ਤੁਹਾਨੂੰ ਪਿੰਡ ਵਾਈਜ਼ ਗਿਣਾ ਦਿੰਦਾ, ਨਾ ਹੀ ਕਿਸੇ ਪਿੰਡ 'ਚ ਕੋਈ ਪੈਸਾ ਲੱਗਿਆ ਤੇ ਨਾ ਹੀ ਮੈਨੂੰ ਇਹ ਦਿਖ ਰਿਹਾ ਹੈ ਕਿ ਜੇ ਆਪਾਂ ਲਾਅ ਐਂਡ ਆਰਡਰ ਦੀ ਸਥਿਤੀ ਦੇਖ ਲਈਏ ਜਾਂ ਆਪਾਂ ਮੰਡੀਆਂ ਦੀ ਸਥਿਤੀ ਦੇਖ ਲਈਏ। ਤੁਸੀਂ ਹੁਣੇ ਥੋੜ੍ਹਾ ਚਿਰ ਪਹਿਲਾਂ ਅੱਜ ਦੇਖੀ ਹੋਣਾ ਸਾਰੀ ਕੀ ਪੋਜੀਸ਼ਨ ਹੋਈ ਹੈ ਕਿ ਫਸਲ ਚੱਕੀ ਨਹੀਂ ਗਈ, ਵੀਹ ਵੀਹ ਦਿਨ ਕਿਸਾਨ ਮੰਡੀਆਂ ਦੇ ਵਿੱਚ ਰੁਲੇ ਆ। ਫਿਰ ਡੀਏਪੀ ਲਈ ਮਤਲਬ ਕਿ ਧਰਨੇ ਲਾ ਕੇ ਮੋਗੇ ਤੋਂ ਡੰਡੇ ਖਾ ਕੇ ਸਾਡੀ ਪੰਚਾਇਤ ਖੁਦ ਹੀ ਉੱਥੇ ਪਹੁੰਚੀ ਤੇ ਫਿਰ ਉੱਥੇ ਘਿਰਾਓ ਹੋਇਆ, ਬੁਰਾ ਹਾਲ ਹੋਇਆ। ਇਹ ਤਾਂ ਇੱਕ ਹਰ ਬੰਦੇ ਨੂੰ ਪਤਾ ਹੈ। ਇੱਕ ਆਪਾਂ ਜਦੋਂ ਆਪਣੇ ਘਰੇ ਕੋਈ ਗੈਸਟ ਵੀ ਆਉਣਾ ਹੁੰਦਾ, ਆਪਾਂ ਇੱਕ ਤਿਆਰੀ ਕਰਦੇ ਹਾਂ ਕਿ ਉਹਨੇ ਆਉਣਾ ਯਾਰ, ਕਮਰਾ ਸਾਫ਼ ਕਰਾ ਦਈਏ, ਕਰ ਦਈਏ। ਜਿਹੜੀ ਸਭ ਤੋਂ ਜ਼ਰੂਰੀ ਚੀਜ਼ ਹੈ ਉਹ ਹੈਗੀ ਹੈ ਐਗਰੀਕਲਚਰ, ਸਾਡੀ ਕਿਸਾਨੀ। ਉਹਦੇ ਨਾਲ ਹੀ ਆਪਣਾ ਸਾਰਾ ਜਿਹੜਾ ਸਿਸਟਮ ਉਹ ਜੁੜਿਆ ਹੋਇਆ ਹਿੰਦੁਸਤਾਨ ਦਾ। ਜਦੋਂ ਆਪਾਂ ਉਹਦੇ ਇੰਤਜ਼ਾਮ ਹੀ ਨਹੀਂ ਕਰਿਆ ਦੋ ਮਹੀਨੇ ਪਹਿਲਾਂ ਕਿ ਕਿਵੇਂ ਚੱਕਣਾ, ਕੀ ਕਰਨਾ, ਤਾਂ ਮੈਂ ਕਹਿੰਦਾ ਇਦੋਂ ਤੋਂ ਥੱਲੇ ਸਰਕਾਰ ਕੀ, ਮਤਲਬ ਕਿ ਬੇਇੰਤਜ਼ਾਮ, ਬਿਨਾਂ ਕਿਸੇ ਸੋਚ ਤੋਂ ਇਹ ਸਰਕਾਰ ਚੱਲ ਰਹੀ ਹੈ। ਕਿਸੇ ਨੂੰ ਕੋਈ ਜ਼ਿੰਮੇਵਾਰੀ ਨਹੀਂ ਹੈ, ਕੁਝ ਪਤਾ ਨਹੀਂ ਹੈ। ਸੋ ਮੈਂ ਇਹ ਸਮਝਦਾ ਕਿ ਇੱਥੇ ਮੀਤ ਹੇਅਰ ਜੀ ਮੰਤਰੀ ਰਹਿ ਚੁੱਕੇ, ਐਮ ਐਲ ਏ ਪਹਿਲਾਂ ਆਪੋਜੀਸ਼ਨ 'ਚ ਰਹੇ, ਫਿਰ ਐਮ ਐਲ ਏ ਰਹੇ, ਮੰਤਰੀ ਰਹੇ, ਹੁਣ ਤਾਂ ਐਮ ਪੀ ਵੀ ਉਹ ਬਣ ਚੁੱਕੇ ਨੇ। ਸੋ ਜੇ ਹੁਣ ਵੀ ਇੱਥੇ ਡਿਵੈਲਪਮੈਂਟ ਨਹੀਂ ਹੋ ਸਕਦੀ, ਤਿੰਨ ਸਾਲ ਤੇ ਲੰਘ ਗਏ ਆ, ਤੇ ਫਿਰ ਅੱਗੇ ਕੀ ਡਿਵੈਲਪਮੈਂਟ ਆਪਾਂ ਕਰਾਂਗੇ? ਸੋ ਇਹ ਸਮਝਦੇ ਆ ਸਾਰੇ ਲੋਕ, ਬੜੇ ਸਮਝਦਾਰ ਆ। ਸੋ ਮੈਂ ਇਹ ਸੋਚਦਾ ਕਿ ਇਹ ਪ੍ਰੀ ਤੁਹਾਨੂੰ ਇਹ ਮਤਲਬ ਕਿ ਇੱਕ ਉਹ ਆਪਣਾ ਜਿਹੜਾ ਫੈਸਲਾ ਉਹ ਦੇਣਗੇ ਕਿ ਅਸੀਂ ਦੋ ਹਜ਼ਾਰ ਸਤਾਈ 'ਚ ਕੀ ਚਾਹੁੰਦੇ ਆ, ਤੇ ਸਰਕਾਰ ਦੀਆਂ ਅੱਖਾਂ ਖੋਲ੍ਹਣਗੇ, ਅਸੀਂ ਤੁਹਾਡੇ ਤੋਂ ਖੁਸ਼ ਨਹੀਂ ਆ। ਸੋ ਆਉਣ ਵਾਲੀ ਤੇਈ ਤਰੀਕ ਨੂੰ ਕਾਂਗਰਸ ਬੜੀ ਵੱਡੀ ਲੀਡ ਨਾਲ ਇੱਥੋਂ ਜਿੱਤੂਗੀ, ਬਾਈ ਕਾਲਾ ਢਿੱਲੋਂ ਜੀ ਹੋਣੀ ਜਿੱਤਣਗੇ।
ਮੈਂ ਇੱਕ ਅਪੀਲ ਕਰਨਾ ਚਾਹੁੰਦਾ ਮੇਰੇ ਸਾਰੇ ਬਰਨਾਲੇ ਦੇ ਲੋਕਾਂ ਨੂੰ ਆ ਮੇਰੇ ਭੱਠਲਾ ਪਿੰਡ ਦੇ ਸਾਰੇ ਸਾਥੀ ਖੜੇ ਆ, ਮੇਰਾ ਕਜ਼ਨ ਗੁਰੀ ਖੜਾ ਹੈ, ਮੇਰੇ ਮਾਮਾ ਜੀ, ਇਹਨਾਂ ਦੇ ਫਾਦਰ ਸਾਹਿਬ ਵੀ ਉਰੋਂ ਐਮ ਐਲ ਏ ਧਨੌਲੇ ਤੋਂ ਲੜਦੇ ਰਹੇ ਨੇ। ਸਾਡੇ ਕੱਟੂ ਦੇ ਸਾਰੇ ਸਾਥੀ ਹੋ ਗਏ, ਭੈਣੀ ਦੇ ਹੋ ਗਏ, ਬਰਨਾਲੇ ਪੂਰੇ ਹਲਕੇ ਦੇ ਸਾਥੀਆਂ ਨੂੰ ਮੇਰੀ ਇਹੀ ਅਪੀਲ ਹੈ ਵੀ ਭਾਈ ਅੱਜ ਕੰਪੇਨ ਖਤਮ ਹੋ ਗਈ, ਜਿਹੜੇ ਬਾਹਰੋਂ ਕੰਪੇਨਰ ਆਏ ਸੀ ਉਹ ਤਾਂ ਬਾਹਰ ਚਲੇ ਗਏ ਨੇ। ਇਹ ਸਰਕਾਰਾਂ ਦੀ ਤਿਗਣਬਾਜ਼ੀ ਹੁਣ ਸ਼ੁਰੂ ਹੁੰਦੀ ਹੁੰਦੀ ਹੈ, ਸਰਕਾਰਾਂ ਦੀ ਧੱਕੇਬਾਜ਼ੀ, ਖਰੀਦੋ ਫਰੋਖਤ ਚੀਜ਼ਾਂ ਸ਼ੁਰੂ ਹੁੰਦੀਆਂ ਹੁੰਦੀਆਂ। ਸੋ ਆਪਣੀ ਪੱਕੀ ਹੋਈ ਫਸਲ ਹੁਣ ਤੁਹਾਡੇ ਹਵਾਲੇ ਆ ਭਰਾਵੋ। ਸਰਕਾਰ ਨੂੰ ਜੇ ਸੁਨੇਹਾ ਦੇਣਾ ਤਾਂ ਅੱਜ ਸਰਕਾਰ ਦੀ ਸਿਰੀ ਤੁਹਾਡੇ ਪੈਰ ਦੇ ਥੱਲੇ ਹੈ, ਉਹਨੂੰ ਮਸਲਣ ਦਾ ਮੌਕਾ ਹੈ ਤੁਹਾਡੇ ਕੋਲੇ। ਬਹੁਤ ਮਿਹਨਤ ਕਰਕੇ ਤੁਸੀਂ ਇਹ ਫਸਲ ਪਕਾਈ ਹੈ, ਦੇਖਿਓ ਕਿਤੇ ਹੁਣ ਦੋ ਦਿਨ ਵੇਸਲੇ ਹੋ ਕੇ ਇਹ ਆਪਣੀ ਜਿਹੜੀ ਜਿੱਤ ਹੈ ਉਹਨੂੰ ਕੋਈ ਸਰਕਾਰ ਚੋਰੀ ਕਰਨ ਦੀ ਕੋਸ਼ਿਸ਼ ਨਾ ਕਰੇ। ਸੋ ਕੱਲੇ ਕੱਲੇ ਬਰਨਾਲੇ ਦੇ ਮੈਂ ਵਰਕਰ ਨੂੰ, ਕੱਲੇ ਕੱਲੇ ਬਰਨਾਲੇ ਦੇ ਵੋਟਰ ਨੂੰ ਇਹ ਬੇਨਤੀ ਕਰੂੰਗਾ ਵੀ ਆਪਣੀ ਦੋ ਦਿਨ ਹੁਣ ਪੂਰਾ ਪਹਿਰਾ ਦੇ ਕੇ ਹੁਣ ਲੜਾਈ ਦਾ ਸਾਰਾ ਦਾਰੋਮਦਾਰ ਤੁਹਾਡੇ ਮੋਢਿਆਂ ਤੇ ਹੈ। ਸਰਕਾਰ ਨੂੰ ਅੱਜ ਸੁਨੇਹਾ ਦੇਣ ਦਾ ਮੌਕਾ ਤੁਹਾਡੇ ਮੋਢਿਆਂ ਤੇ ਹੈ, ਚਾਹੇ ਉਹ ਸੈਂਟਰ ਦੀ ਹੋਵੇ ਤੇ ਚਾਹੇ ਉਹ ਸੂਬੇ ਦੀ ਸਰਕਾਰ ਹੋਵੇ। ਸੋ ਇਹ ਮੇਰੀ ਬੇਨਤੀ ਹੈ, ਦੋ ਦਿਨ ਪੂਰੇ ਉਰੇ ਦੇ ਲੋਕ ਮਿਹਨਤ ਕਰਕੇ ਆਪਣੀ ਇਸ ਜਿੱਤ ਨੂੰ ਵੋਟ ਦੇ ਵਿੱਚ ਤਬਦੀਲ ਕਰਕੇ ਐਕਚੁਅਲ ਜਿੱਤ ਬਣਾ ਕੇ ਦਿਖਾਈਏ। ਜਿੱਤ ਅੱਜ ਡਿਕਲੇਅਰ ਹੋ ਗਈ, ਲੋਕਾਂ ਨੂੰ ਪਤਾ ਹੈ, ਹੁਣ ਸਰਕਾਰ ਆਪਦੀ ਗੇਮਾਂ ਤੇ ਲੱਗੂ।
ਤਾਂ ਕੁੱਲ ਮਿਲਾ ਕੇ ਬਰਨਾਲੇ ਦੀ ਤੇ ਚਾਰੇ ਜਿਮਨੀ ਚੋਣਾਂ ਦੀ ਸਥਿਤੀ, ਅੱਜ ਚੋਣ ਪ੍ਰਚਾਰ ਬੰਦ ਹੋ ਜਾਣਾ। ਹੁਣ ਸਾਰੀ ਦੀ ਸਾਰੀ ਜਿਹੜੀ ਗੱਲ ਹੈ ਉਹ ਵੋਟਰਾਂ ਤੇ ਹੈ, ਵੋਟਰ ਕਿਹਨੂੰ ਚੁਣਦੇ ਆ ਇਹ ਸਮਾਂ ਦੱਸੇਗਾ। ਤੇਈ ਤਰੀਕ ਨੂੰ ਇਹਦਾ ਵੀ ਪਤਾ ਲੱਗ ਜਾਣਾ।